ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Teena's collection ਤੇ। ਹਾਂਜੀ ਜੀ, ਬਹੁਤ ਹੀ ਸੋਹਣੇ ਕਰੇਪ ਸਿਲਕ ਦੇ ਸੂਟ, ਨੈਚੁਰਲ ਕਰੇਪ ਦੇ ਉੱਤੇ ਸੂਟ ਨੇ ਸਾਰੇ। ਹੈਂਡਵਰਕ ਹੋਏਗਾ ਸਾਰੇ ਹੀ, ਮੋਤੀ ਵਰਕ, ਸਿੱਪੀ ਵਰਕ ਸਾਰਾ ਦਿੱਤਾ ਹੋਇਆ। ਬਹੁਤ ਹੀ ਹੀ ਪਿਆਰੇ ਆਰਟੀਕਲ ਹੈ, ਪਿਓਰ ਮਸਲੀਨ ਦੇ, ਪਿਓਰ ਨੈਚੁਰਲ ਕਰੇਪ ਦੇ। ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਆ। ਦੇਖੋ, ਪਿਓਰ ਦਾ ਦੁਪੱਟਾ ਹੈ ਮਿਰਰ ਵਰਕ ਦੇ ਨਾਲ। ਪ੍ਰਾਈਸ ਰੇਂਜ ਇਹਨਾਂ ਦੀ ਸਾਰਿਆਂ ਦੀ ਬਾਰਾਂ ਸੌ ਪਚਾਨਵੇਂ ਰਹੇਗੀ ਤੇ ਫ੍ਰੀ ਸ਼ਿਪਿੰਗ ਰਹੇਗੀ ਜੀ। ਬਹੁਤ ਹੀ ਵਧੀਆ ਆਰਟੀਕਲ ਹੈ, ਪਿਓਰ ਦੇ ਦੁਪੱਟੇ ਆਣਗੇ ਜੀ ਸਾਰਿਆਂ ਨਾਲ। ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਨੇ ਤੇ ਫਟਾਫਟ ਆਰਡਰ ਕਰ ਲਓ। ਇੰਨੇ ਪ੍ਰਾਈਸ ਦੇ ਵਿੱਚ ਤੁਹਾਨੂੰ ਕਿਤੋਂ ਨਹੀਂ ਮਿਲਣ ਵਾਲੇ। ਬਹੁਤ ਹੀ ਸੋਹਣੇ ਆਰਟੀਕਲ ਨੇ ਪ੍ਰੀਮੀਅਮ ਕੁਆਲਿਟੀ ਦੇ। ਦੇਖ ਸਕਦੇ ਹੋ, ਕਿੰਨਾ ਹੀ ਪਿਆਰਾ ਸ਼ਰਟ ਦੇ ਉੱਤੇ ਵਰਕ ਹੋਇਆ ਹੈ, ਸਾਰਾ ਹੀ ਨਲਕੀ ਵਰਕ ਔਰ ਸਿੱਪੀ ਵਰਕ, ਸਾਰੇ ਹੀ ਮੋਤੀ ਵਰਕ ਦਾ ਕੰਮ ਹੋਇਆ ਹੈ, ਮਿਰਰ ਵਰਕ ਦਾ। ਬਹੁਤ ਹੀ ਪਿਆਰਾ ਹੈ। ਵੀਡੀਓ ਦੇ ਵਿੱਚ ਵੀ ਤੁਹਾਨੂੰ ਓਰੀਜਨਲ ਪੀਸ ਦੀ ਪਿਕ ਦੇ ਰਹੇ ਹਾਂ ਜੀ। ਓਰੀਜਨਲ ਮਿਰਰ ਵਰਕ ਦਾ ਕੰਮ ਹੈ। ਬਾਰਾਂ ਸੌ ਪਚਾਨਵੇਂ ਪ੍ਰਾਈਸ ਹੈ, ਫ੍ਰੀ ਸ਼ਿਪਿੰਗ ਹੈ ਤੇ ਫਟਾਫਟ ਆਰਡਰ ਕਰ ਲਓ। ਸਕਰੀਨਸ਼ਾਟ ਲੈ ਕੇ ਸੈਂਡ ਕਰ ਦੇਣਾ। ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਆ, ਸਕਰੀਨਸ਼ਾਟ ਲੈ ਕੇ ਸੈਂਡ ਕਰਨਾ ਆਪਣਾ ਆਰਡਰ ਬੁੱਕ ਕਰਵਾਉਣ ਲਈ। ਹੋਰ ਵੀ ਕੁਆਰੀਜ਼ ਲਈ ਤੁਸੀਂ ਮੈਸੇਜ ਜਾਂ ਕਾਲ ਕਰ ਸਕਦੇ ਹੋ। ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਪਿਆਰੇ ਆਰਟੀਕਲ ਨੇ। ਪਿਓਰ ਨੈਚੁਰਲ ਕਰੇਪ ਦੇ ਉੱਤੇ ਸਾਰਾ ਵਰਕ ਹੋਇਆ ਆ ਤੇ ਇਹਦੇ ਵਿੱਚ ਕਲਰ ਆਪਸ਼ਨ ਵੀ ਤੁਹਾਨੂੰ ਦਿੱਤੇ ਹੋਏ ਆ। ਬਹੁਤ ਹੀ ਪਿਆਰੇ ਪਿਆਰੇ ਆ। ਇੱਕ ਤੇ ਜਿਹੜਾ ਬੋਟਲ ਗ੍ਰੀਨ ਨੀਚੇ ਆ, ਉੱਪਰ ਬਲੈਕ, ਮਹਿੰਦੀ ਤੇ ਰੈੱਡ ਤੁਹਾਨੂੰ ਮਿਲ ਜਾਏਗਾ। ਬਹੁਤ ਹੀ ਪਿਆਰੇ ਪਿਆਰੇ ਆਰਟੀਕਲ ਨੇ ਤੇ ਫਟਾਫਟ ਆਰਡਰ ਆਪਣੇ ਕਰ ਲਓ। ਦੇਖੋ ਜੀ, ਬਹੁਤ ਹੀ ਸੋਹਣਾ ਮਸਟਰਡ ਪੀਸ ਆ ਜੀ। ਮਸਟਰਡ ਕਲਰ ਦੇ ਵਿੱਚ ਬਹੁਤ ਹੀ ਸੋਹਣਾ ਨੈਚੁਰਲ ਕਰੇਪ ਦੇ ਉੱਤੇ ਸੂਟ ਹੈ ਵੀ। ਪਿਓਰ ਦਾ ਦੁਪੱਟਾ ਆਏਗਾ, ਫੋਰ ਸਾਈਡ ਲੈਸਸ ਵਰਕ ਆਏਗੀ। ਇਹ ਦੇਖ ਸਕਦੇ ਹੋ, ਜੈਪੁਰੀ ਪ੍ਰਿੰਟ ਦੇ ਉੱਤੇ ਸਾਰਾ ਹੀ ਜਿਹੜਾ ਹੈ ਨਲਕੀ ਵਰਕ ਔਰ ਸਾਰਾ ਇਸੇ ਸੀਕੁਐਂਸ ਦਾ ਔਰ ਮੋਤੀ ਵਰਕ ਦਾ ਕੰਮ ਹੈ ਸਾਰਾ। ਉੱਪਰ ਹੈਂਡ ਵਰਕ ਦਾ ਗਲੇ ਤੇ ਦਿੱਤਾ ਹੋਇਆ ਆ। ਸਾਰੇ ਓਰੀਜਨਲ ਪੀਸ ਨੇ, ਬਹੁਤ ਹੀ ਪਿਆਰੀ ਕੁਆਲਿਟੀ ਹੈ, ਪ੍ਰੀਮੀਅਮ ਕੁਆਲਿਟੀ ਆਏਗੀ ਜੀ। ਬਾਜ਼ਾਰ ਨਾਲੋਂ ਬਹੁਤ ਹੀ ਘੱਟ। ਜਿਹੜੇ ਸਤਾਰਾਂ ਸੌ ਅਠਾਰਾਂ ਸੌ ਦੀ ਰੇਂਜ ਵਾਲੇ ਨੇ ਸਾਰੇ, ਤੁਹਾਨੂੰ ਜਿਹੜੇ ਆ ਬਾਰਾਂ ਸੌ ਪਚਾਨਵੇਂ ਪ੍ਰਾਈਸ ਵਿੱਚ ਮਿਲ ਰਹੇ ਆ। ਐਨੇ ਪ੍ਰਾਈਸ 'ਚ ਤੁਹਾਨੂੰ ਕਿਤੋਂ ਨਹੀਂ ਮਿਲਣ ਵਾਲੇ ਤੇ ਆਰਡਰ ਕਰ ਲਓ ਜੀ ਫਟਾਫਟ। ਬਾਰਾਂ ਸੌ ਪਚਾਨਵੇਂ ਓਨਲੀ ਪ੍ਰਾਈਸ ਰਹੇਗਾ ਜੀ। ਨਿਊ ਵਿਊਅਰਸ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ, ਸ਼ੇਅਰ ਔਰ ਕਮੈਂਟ ਵੀ ਜ਼ਰੂਰ ਕਰਿਆ ਕਰੋ। Thank you so much. Next ਦੇਖੋ ਜੀ, ਬਹੁਤ ਹੀ ਹੀ ਪਿਆਰੇ ਪਿਆਰੇ ਆਰਟੀਕਲ ਨੇ। ਇਹ ਸਾਰੇ ਤੁਹਾਨੂੰ ਜਿਹੜੇ ਆ ਪਹਿਲਾਂ ਵੀ ਦੱਸੇ ਨੇ, ਉਹੀ ਤੁਹਾਨੂੰ ਪਿਕਸ ਪਾਈਆਂ ਆ ਉੱਪਰ ਤੇ ਵੀਡੀਓ ਦੇ ਵਿੱਚ ਵੀ ਤੁਹਾਨੂੰ ਸਾਰੇ ਇਹਨਾਂ ਦੇ ਪੀਸ ਦਿਖਾ ਦਿੱਤੇ ਨੇ। ਇਹ ਦੇਖੋ ਜੀ, ਕਿਸੇ ਕਸਟਮਰ ਨੇ ਹੈਂਡਵਰਕ ਦੇ ਵਿੱਚ ਸੂਟ ਬਣਵਾਇਆ ਸੀ, ਉਹਨਾਂ ਦਾ ਰਿਵਿਊ ਆਇਆ, ਉਹਨਾਂ ਨੂੰ ਬਹੁਤ ਹੀ ਪਸੰਦ ਆਇਆ ਹੈ। ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਫਿਨਿਸ਼ਿੰਗ ਦੇ ਨਾਲ ਫੁੱਲ handwork suit ਬਣਿਆ ਹੋਇਆ ਆ। ਇਦਾਂ ਦਾ ਜੇ ਕਿਸੇ ਹੋਰ ਨੇ ਵੀ ਬਣਵਾਉਣਾ ਆ ਤੇ ਮੈਨੂੰ ਮੈਸੇਜ ਕਰ ਦੇਣਾ ਜਾਂ ਕਾਲ ਕਰਕੇ ਪੁੱਛ ਲੈਣਾ ਜੀ। ਬਹੁਤ ਹੀ ਸੈਟੀਸਫਾਈਡ ਹੋਏ ਨੇ ਕਸਟਮਰ ਤੇ ਤੁਸੀਂ ਵੀ ਜੇ ਆਰਡਰ ਦੇਣਾ ਆ ਤੇ ਮੈਨੂੰ ਕਾਲ ਜਾਂ ਮੈਸੇਜ ਕਰ ਸਕਦੇ ਹੋ। Thank.